ਸਾਰਾ ਸ਼ਹਿਰ ਬੰਦ ਰਹੂਗਾ ਸਾਰੀ
ਸੁਣ ਲਵੇ, ਜਿਹੜਾ ਨਹੀਂ ਸੁਣਦਾ ਨਾ ਸੁਣੇ।
ਨਹੀਂ, ਆਪਾਂ ਗੱਲ
ਜਦ ਤੱਕ ਸਾਡੀ ਕਾਰਵਾਈ ਨਹੀਂ ਹੁੰਦੀ, ਸਿੱਧੀ ਗੱਲ।
ਜਿਹਨੇ ਕੋ ਮੁੰਡੇ ਨਹੀਂ ਫੜ ਹੋ ਰਹੇ ਨਾ, ਬੰਦੇ ਫੜ ਕਾਰਵਾਈ
ਖੁਦ ਇਹਨਾਂ ਨਾਲ ਹੋਇਆ ਸੀ।
ਸਾਰਿਆਂ ਨੇ ਰਲ ਕੇ ਬਿਲਕੁਲ ਸਹੀ ਗੱਲ।
ਢੇਰ ਲਾ ਕੇ ਇਹਨਾਂ ਦੇ ਘਰ ਮੋਰੇ ਕੋਈ ਕਰਦਾ ਨਹੀਂ ਸੀ। ਅਸੀਂ ਪੈਸੇ ਮੋਰੇ ਖੜੇ ਸੀ ਇਹਨਾਂ ਦੇ।
ਇਹ ਵਿੱਕੀ ਇੱਕ ਮਿੰਟ ਭਾਜੀ।
ਅਸੀਂ ਬਾਈਟ ਦੇਣੀ ਹੈ ਕਿ ਸਾਰੇ ਸਾਨੂੰ ਬਾਜ਼ਾਰ ਦਾ, ਸਾਰੇ ਸ਼ਹਿਰ ਦਾ ਸਹਿਯੋਗ ਚਾਹੀਦਾ ਹੈ। ਆਪਾਂ ਸਿਰਫ ਉਹਨਾਂ ਨੂੰ ਸਹਿਯੋਗ ਕਰਕੇ ਉਹ ਦੁਕਾਨਾਂ ਆਪਣੀਆਂ ਬੰਦ ਰੱਖਣ।
ਸ਼ਰਰਾ ਵਾ ਉਹਦੇ ਲੱਗਾ ਸਿਰ 'ਚ। ਜੇ ਮਚ ਬਚ ਉਹਨੇ ਵੱਲੋਂ ਕੋਈ ਢਿੱਲ ਨਹੀਂ ਸੀ ਕਿਤੇ, ਇਹਦੇ ਮੁਕੱਦਰ ਚੰਗੇ ਸੀ ਜਾਂ ਇਹਨੇ ਕੋਈ ਚੰਗਾ ਰੱਬ ਨਾਲ ਕਰਮ ਕੀਤਾ ਸੀ, ਬਚ ਗਿਆ।
ਫਗਵਾੜਾ ਤੋਂ ਇੱਕ ਹੋਰ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ, ਜਿੱਥੇ Shiv Sena Punjab ਦੇ ਪ੍ਰਧਾਨ ਇੰਦਰਜੀਤ ਕਰਵਲ ਤੇ ਉਹਨਾਂ ਦੇ ਬੇਟੇ ਜਿਮੀ ਕਰਵਲ ਤੇ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ। ਹਮਲਾ ਅਚਾਨਕ ਤੇ ਖਤਰਨਾਕ ਸੀ ਕਿ ਦੋਵੇਂ ਪਿਓ ਪੁੱਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਫਗਵਾੜਾ ਲਿਆਂਦਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਗੌਸ਼ਾਲਾ ਰੋਡ ਤੇ ਹਮਲਾ ਉਸ ਵੇਲੇ ਹੁੰਦਾ ਹੈ ਜਦ ਲਗਭਗ 6 ਹਥਿਆਰਬੰਦ ਹਮਲਾਵਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੋਵਾਂ ਤੇ ਹਮਲਾ ਕਰ ਦਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਰੰਜਿਸ਼ ਦੇ ਚੱਲਦਿਆਂ ਇਹ ਹਮਲਾ ਹੋਇਆ ਹੈ ਤੇ ਭੱਜਦੇ ਹੋਏ ਹਮਲਾਵਰਾਂ ਨੇ ਗੋਲੀਆਂ ਦੇ ਨਾਲ ਹਵਾਈ ਫਾਇਰ ਵੀ ਕੀਤੇ ਨੇ। ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਬਦਮਾਸ਼ਾਂ ਨੇ ਪਹਿਲਾਂ ਹਥਿਆਰਾਂ ਦੇ ਨਾਲ ਇੰਦਰਜੀਤ ਤੇ ਉਹਨਾਂ ਦੇ ਪੁੱਤਰ ਤੇ ਤਾਬੜਤੋੜ ਵਾਰ ਕੀਤੇ ਤੇ ਉਸ ਤੋਂ ਬਾਅਦ ਫਾਇਰਿੰਗ ਵੀ ਕੀਤੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਗੋਲੀਆਂ ਦੀ ਆਵਾਜ਼ ਸੁਣਦੇ ਹੀ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ ਤੇ ਲੋਕ ਘਰਾਂ ਚੋਂ ਬਾਹਰ ਨਿਕਲ ਆਏ ਨੇ। ਹਮਲੇ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਗੁੱਸੇ ਦੀ ਲਹਿਰ ਹੈ ਤੇ ਇਸੇ ਦਰਮਿਆਨ ਵਿਗੜਦੀ ਕਾਨੂੰਨ ਵਿਵਸਥਾ ਨੂੰ ਲੋਕਾਂ ਨੇ ਸਵਾਲ ਖੜ੍ਹੇ ਕੀਤੇ ਨੇ। ਉੱਥੇ ਹੀ ਪੁਲਿਸ ਦੀਆਂ ਟੀਮਾਂ ਤੁਰੰਤ ਮੌਕੇ ਤੇ ਘਟਨਾ ਸਥਾਨ ਤੇ ਪਹੁੰਚੀਆਂ ਤੇ ਛਾਣਬੀਣ ਸ਼ੁਰੂ ਕਰ ਦਿੱਤੀ ਗਈ। ਗੰਭੀਰਤਾ ਨੂੰ ਵੇਖਦਿਆਂ ਹੋਇਆਂ ਸਥਾਨਕ ਵਿਧਾਇਕ ਬਲਬੀਰ ਸਿੰਘ ਧਾਲੀਵਾਲ, ਮੇਅਰ ਰਾਮਪਾਲ ਉੱਪਲ ਦੇ ਨਾਲ ਹੋਰ ਵੀ ਕਈ ਰਾਜਨੀਤਿਕ ਤੇ ਸਮਾਜਿਕ ਸੰਗਠਨ ਹਸਪਤਾਲ ਪਹੁੰਚੇ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿਹੜੇ ਕਰਵਲ ਜੀ ਤੇ ਉਹਨਾਂ ਦੇ ਬੇਟੇ ਜਿੰਮੀ ਕਰਵਲ ਦੇ ਨਾਲ ਜਿਹੜਾ ਇਹ ਘਟਨਾ ਹੋਈ ਹੈ, ਸਭ ਦੇ ਸਾਹਮਣੇ ਆਈ ਹੈ। ਉਸ ਸੰਬੰਧੀ ਪੁਲਿਸ ਨੂੰ ਜਦੋਂ ਵੀ ਜਾਣਕਾਰੀ ਮਿਲੀ ਹੈ, ਨਾਲ ਦੀ ਨਾਲ ਅਸੀਂ ਐਕਸ਼ਨ ਲਿਆ ਹੈ ਤੇ ਟੀਮਸ ਅਕਿਊਜ਼ਡ ਅਸੀਂ ਆਇਡੈਂਟੀਫਾਈ ਕਰ ਲਿਆ। ਉਸ ਨੂੰ ਸਰਚ ਕਰਨ ਲਈ ਵੱਖ-ਵੱਖ ਟੀਮਸ ਅਸੀਂ ਲਗਾਈਆਂ ਹੋਈਆਂ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੋਵਾਂ ਦੇ ਬੇਸਿਸ ਤੇ ਉਸ ਦੀ ਭਾਲ ਜਾਰੀ ਹੈ ਤੇ ਜਲਦ ਤੋਂ ਜਲਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹ ਜਿਹੜੀ ਘਟਨਾ ਵਾਪਰੀ ਹੈ, ਪਹਿਲੇ ਵੀ ਇਹਨਾਂ ਦੀ ਇੱਕ ਨਿੱਜੀ ਰੰਜਿਸ਼ ਚੱਲ ਰਹੀ ਸੀ, ਜਿਸ ਦੇ ਤਹਿਤ ਦੋਸ਼ੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਮੈਂ ਸਾਰੇ ਫਗਵਾੜਾ ਦੇ ਸ਼ਹਿਰ ਦੇ ਵਾਸੀਆਂ ਨੂੰ ਤੇ ਸਾਰੇ ਆਪਣੇ ਸਟੇਟ ਦੇ ਵਾਸੀਆਂ ਨੂੰ ਇਹੀ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਅਸੀਂ ਕਿਸੇ ਵੀ ਰੂਮਰ ਮੌਂਗਰਿੰਗ ਤੋਂ ਬਚੀਏ ਤੇ ਕੋਈ ਵੀ ਸ਼ਹਿਰ ਦਾ ਜਾਂ ਆਪਣੇ ਸਟੇਟ ਦਾ ਮਾਹੌਲ ਖਰਾਬ ਨਾ ਹੋਣ ਦਈਏ। ਪੁਲਿਸ ਅਤੇ ਪ੍ਰਸ਼ਾਸਨ ਦੀ ਜ਼ਰੂਰ ਮਦਦ ਕਰੋ ਤਾਂ ਕਿ ਅਸੀਂ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਤੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਕਰੀਏ। Thank you.
ਆਪਾਂ ਸਿਰਫ ਉਹਨਾਂ ਨੂੰ ਸਹਿਯੋਗ ਕਰਕੇ ਉਹ ਦੁਕਾਨਾਂ ਆਪਣੀਆਂ ਬੰਦ ਰੱਖਣ ਜਦੋਂ ਤੱਕ ਇਹ ਸ਼ਰਾਰਤੀ ਅਨਸਰ ਫੜ ਨਹੀਂ ਸਕਦੇ। ਅੱਜ ਜੇ ਇਹਨਾਂ ਨਾਲ ਹੋਇਆ, ਕੱਲ ਕਿਸੇ ਨਾਲ ਵੀ ਹੋ ਸਕਦਾ ਹੈ ਨਾ, ਜਿਹੜੇ ਸ਼ਰੇਆਮ ਘੁੰਮੀ ਜਾਂਦੇ। ਦੂਜੀ ਗੱਲ, ਜਦ ਇਹ 3 ਦਿਨ ਦੇ ਪੁਲਿਸ ਨੂੰ ਵੀ ਦੱਸ ਰਹੇ ਸੀ ਕਿ ਉਹ ਅਸਲਾ ਲੈ ਕੇ ਘੁੰਮ ਰਹੇ ਆ, ਤਾਂ ਪੁਲਿਸ ਨੇ ਕਿਉਂ ਨਹੀਂ ਕਾਰਵਾਈ ਕੀਤੀ? ਇਹ ਉਹ ਪੁਲਿਸ ਜਵਾਬ ਦੇਵੇ। ਬਾਕੀ ਸਾਰੇ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਸ਼ਹਿਰ ਦੇ ਦੁਕਾਨਾਂ ਨੂੰ ਸਾਰਿਆਂ ਨੂੰ ਆਪਾਂ ਬੇਨਤੀ ਕਰਦੇ, ਸਾਨੂੰ ਤੁਹਾਡਾ ਸਹਿਯੋਗ ਚਾਹੀਦਾ। ਅਸੀਂ ਧੱਕੇ ਨਾਲ ਨਹੀਂ ਕਿਸੇ ਨੂੰ ਕਹਿੰਦੇ ਬੰਦ ਕਰਨ ਲਈ, ਬਸ ਆਪਣਾ ਸਹਿਯੋਗ ਸਾਨੂੰ ਦਿਓ ਜਿਹਦੇ ਕਰਕੇ ਸਾਰਾ ਸ਼ਹਿਰ ਆ ਉਹ ਸਹੀ ਹੋ ਸਕੇ, ਹਨਾ?
ਸ਼ਹਿਰ ਨਹੀਂ ਖੁੱਲ੍ਹਣਾ ਜਿੰਦਰ ਫੜਦੀ ਦੀ ਪੁਲਿਸ।
ਹੁਣ ਪੁਲਿਸ ਕਾਰਵਾਈ ਨਹੀਂ ਕਰਦੀ ਉਹਨਾਂ।
ਜਿੰਨਾ ਚਿਰ ਪ੍ਰਸ਼ਾਸਨ ਨਹੀਂ ਉਹਨੂੰ ਗ੍ਰਿਫਤਾਰ ਕਰ।